ਰੇਨੁਕਾ ਤੋ ਆਓ ਹਮਾਰੇ ਪਾਸ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਗਗਨ ਦੁਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਜੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਸਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਸੋ ਕਹੋ ਅਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸ ਗੁਰੂ ਕੈ, ਜਨਮ ਮਰਨ ਦੁਖ ਜਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲਾ ਹੋ ਚੁੱਕਾ ਹੈ ਭਾਈ। ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਜ ਰਹੇ ਨੇ। ਸਤਿਗੁਰਾਂ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ।
ਸਾਧ ਸੰਗਤ ਜੀ, ਵਡਭਾਗੀ ਹਾਂ, ਵੱਡਿਆਂ ਭਾਗਾਂ ਵਾਲੇ ਹਾਂ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਆਉਣ ਦਾ, ਸਜ ਬੈਠਣ ਦਾ ਸੁਭਾਗ ਸਮਾਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋ ਰਿਹਾ ਹੈ। ਵਡਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਮਿਲ ਰਿਹਾ ਹੈ। ਕਰਮ ਸਾਡੇ ਚੰਗੇ ਨੇ, ਵੱਡੇ ਭਾਗ ਨੇ, ਜੋ ਹਰ ਰੋਜ਼ ਸਤਿਗੁਰਾਂ ਦੇ ਪਾਵਨ ਬਚਨਾਂ ਦੇ ਨਾਲ, ਸਤਿਗੁਰਾਂ ਦੇ ਪਾਵਨ ਚਰਨਾਂ ਦੇ ਨਾਲ ਆਪਾਂ ਜੁੜਦੇ ਹਾਂ ਭਾਈ। ਸੋ ਇਸ ਕਰਕੇ ਸਤਿਗੁਰੂ ਜੀ ਨੇ ਸਾਡੇ ਤੇ ਬੜੀ ਮਹਾਨ ਕਿਰਪਾ, ਰਹਿਮਤ, ਬਖਸ਼ਿਸ਼, ਮਿਹਰ ਕੀਤੀ ਹੈ। ਕਿਰਪਾ ਦੇ ਸਦਕਾ ਅੰਮ੍ਰਿਤ ਵੇਲਾ ਹੋਇਆ ਹੈ। ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਜ ਰਹੇ ਨੇ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਸਰੂਪਾਂ ਦੇ ਪ੍ਰਕਾਸ਼ਮਾਨ ਦੀ ਸੇਵਾ ਹੋਈ, ਪੰਜ ਬਾਣੀਆਂ ਦੇ ਨਿਤਨੇਮ, ਤੇ ਇਸ ਵਕਤ ਪਾਵਨ ਕਥਾ ਵਿਚਾਰ ਦਾ ਸਮਾਂ ਹੋਇਆ ਹੈ। ਜਿਤਨਾ ਕੁ ਸਮਾਂ ਸਾਡੇ ਕੋਲ ਹੈ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਨਾਲ ਜੁੜਨਾ ਕਰੀਏ ਜੀ। ਸਭ ਹੀ ਵਿਚਾਰਾਂ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ, ਗੱਜ ਵੱਜ ਕੇ ਫਤਿਹ ਬੁਲਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਲਵਾਓ ਹਾਜ਼ਰੀ, ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਹਰ ਰੋਜ਼ ਜਿਵੇਂ ਆਪਾਂ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਸਫ਼ਰ ਏ ਸ਼ਹਾਦਤ ਦੀ ਵਿਚਾਰ ਆਪਾਂ ਕਰਦੇ ਹਾਂ। ਲੜੀਵਾਰ ਗੁਰ ਇਤਿਹਾਸ ਦੀ ਵਿਚਾਰ ਆਪਾਂ ਕਰਦੇ ਆ ਰਹੇ ਹਾਂ ਜੀ ਪਿਛਲੇ ਕਾਫੀ ਸਮੇਂ ਤੋਂ। ਤਕਰੀਬਨ ਆਪਾਂ ਛੇ ਪੋਹ ਦੇ ਪੰਜ ਪੋਹ ਤੋਂ ਲੈ ਕੇ ਆਪਾਂ ਵਿਚਾਰ ਆ ਜਿਹੜੀ ਉਹ ਕਰ ਰਹੇ ਹਾਂ, ਤੇ ਅੱਜ ਦਾ ਜਿਹੜਾ ਹੈ ਉਹ ਬਾਰਾਂ ਪੋਹ ਹੋ ਚੁੱਕਿਆ ਹੈ। ਤੇ ਆਪਾਂ ਇਸ ਤੋਂ ਪਿੱਛੇ ਜਿਹੜਾ ਕੱਲ੍ਹ ਦਿਨ ਬਤੀਤ ਹੋ ਚੁੱਕਿਆ ਹੈ ਗਿਆਰਾਂ ਪੋਹ ਦਾ, ਗਿਆਰਾਂ ਪੋਹ ਦੀ ਦਸ ਅਤੇ ਗਿਆਰਾਂ ਪੋਹ ਦੀ ਸਾਂਝੀ ਰਾਤ ਦੀ ਵਿਚਾਰ ਅੱਜ ਆਪਾਂ ਕਰਨੀ ਹੈ। ਗਿਆਰਾਂ ਪੋਹ ਦਾ ਸਾਰਾ ਦਿਨ, ਗਿਆਰਾਂ ਪੋਹ ਅਤੇ ਬਾਰਾਂ ਪੋਹ ਦੀ ਸਾਂਝੀ ਰਾਤ, ਜਿਸ ਰਾਤ ਦੇ ਵਿੱਚ ਅੱਜ ਆਪਾਂ ਬੈਠੇ ਹਾਂ। ਜਿੰਨੀ ਕੁ ਮੱਤ ਬੁੱਧ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਜਿੰਨੀ ਕੁ ਮੱਤ ਬੁੱਧ ਦੇ ਅਨੁਸਾਰ ਆਪਾਂ ਵਿਚਾਰ ਕਰਦੇ ਆ ਰਹੇ ਹਾਂ ਜੀ। ਕਿਰਪਾ ਸਤਿਗੁਰੂ ਜੀ ਕਰਦੇ ਨੇ, ਰਹਿਮਤ ਕਰਦੇ ਨੇ, ਮਿਹਰ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਸਫ਼ਰ ਸ਼ਹਾਦਤ, ਸ਼ਹੀਦੀ ਜੋ ਸਫ਼ਰ ਹੈ, ਉਹਦੀ ਆਪਾਂ ਵਿਚਾਰ ਕਰ ਰਹੇ ਹਾਂ।
ਸੋ ਚਲੋ ਵਿਚਾਰ ਨੂੰ ਆਪਾਂ ਅੱਗੇ ਤੋਰਦੇ ਹਾਂ। ਆਪਾਂ ਤਕਰੀਬਨ ਦਸ ਪੋਹ ਨੂੰ ਜਿਹੜਾ ਆਪਾਂ ਵਿਚਾਰ ਕਰ ਚੁੱਕੇ ਹਾਂ। ਆਪ ਜੀ ਨੇ ਸਰਵਣ ਕੀਤੀ ਹੈ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਮਾਤਾ ਸਾਹਿਬ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ ਮੋਰਿੰਡੇ ਥਾਣੇ ਤੋਂ ਲੈ ਕੇ ਵਜੀਦ ਖਾਨ ਦੀ ਕਚਹਿਰੀ ਸਰਹੰਦ ਦੇ ਵਿੱਚ ਲਿਆਂਦਾ ਗਿਆ। ਗੱਡਿਆਂ ਦੇ ਵਿੱਚ ਬਿਠਾ ਕੇ ਲੈ ਕੇ ਆਏ, ਹੱਥ ਕੜੀਆਂ ਲੱਗੀਆਂ ਹੋਈਆਂ ਨੇ ਬੱਚਿਆਂ ਦੇ। ਤੇ ਜਦੋਂ ਵਜੀਦ ਖਾਨ ਦੀ ਕਚਹਿਰੀ ਦੇ ਵਿੱਚ ਲੈ ਕੇ ਆਏ, ਵਜੀਦ ਖਾਨ ਨੇ ਕਿਹਾ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਜਾਏ। ਠੰਡਾ ਬੁਰਜ ਉਹ ਸੀ ਜਿੱਥੇ ਕਿ ਵਜੀਦ ਖਾਨ ਅਤੇ ਉਹਦੇ ਅਹਿਲਕਾਰ ਜਿਹੜੇ ਦੂਸਰੇ ਲੋਕ ਸੀ ਉਹ ਬੈਠਦੇ ਸੀ, ਜਿੱਥੇ ਉਹਦੇ ਵਜੀਦ ਖਾਨ ਦੇ ਨਾਲ ਦੇ ਰਹਿਣ ਵਾਲੇ, ਜਿਵੇਂ ਆਪਾਂ ਕਹਿ ਦਈਏ ਉਹਦੇ ਮੰਤਰੀ ਸ਼ੰਤਰੀ ਆਦਿਕ ਜਿਹੜੇ ਦਰਬਾਰੀ ਸੀ ਉਹ ਬੈਠਦੇ ਸੀ। ਗਰਮੀਆਂ ਦੇ ਵਿੱਚ, ਜੇਠ ਹਾੜ੍ਹ ਦੇ ਵਿੱਚ, ਜਿਵੇਂ ਮੰਨ ਲਓ ਆਪਾਂ ਅੱਜ ਕੱਲ੍ਹ ਕਹਿ ਦਈਏ ਵੀ ਏਅਰ ਕੰਡੀਸ਼ਨ ਕਮਰਾ ਸੀ ਜਿਹੜਾ ਠੰਡਾ ਬੁਰਜ ਸੀ। ਤੇ ਇਸ ਕਰਕੇ ਉਸ ਬੁਰਜ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਂਦਾ ਹੈ ਭੁੱਖਣ ਭਾਣੇ, ਤੇ ਵੀ ਇਹਨਾਂ ਨੂੰ ਨਾ ਤੇ ਕੋਈ ਮੋਟਾ ਕੱਪੜਾ ਦਿੱਤਾ ਜਾਏ, ਨਾ ਕੋਈ ਇਹਨਾਂ ਨੂੰ ਖਾਣ ਦੇ ਵਾਸਤੇ ਕੋਈ ਭੋਜਨ ਆਦਿਕ ਦਿੱਤਾ ਜਾਏ। ਤੇ ਸਾਧ ਸੰਗਤ ਜੀ ਇੱਦਾਂ ਰੱਖਿਆ ਗਿਆ। ਜਿਹੜੀ ਦਸ ਪੋਹ ਦੀ ਤੇ ਗਿਆਰਾਂ ਪੋਹ ਦੀ ਸਾਂਝੀ ਰਾਤ ਗੁਜ਼ਰਦੀ ਹੈ, ਉਹਦੇ ਵਿੱਚ ਜਿਹੜਾ ਬਾਬਾ ਮੋਤੀ ਰਾਮ ਜੀ ਉਹ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ, ਤਿੰਨਾਂ ਨੂੰ ਆਪਣੇ ਘਰ ਦੇ ਵਿੱਚੋਂ ਇੱਕ ਗੜਬਾ ਦੁੱਧ ਅਤੇ ਕੁਝ ਨਾਲ ਖਾਣ ਦੇ ਵਾਸਤੇ ਲੈ ਕੇ ਆਉਂਦਾ ਹੈ। ਰਾਤ ਨੂੰ ਤਕਰੀਬਨ ਅੱਧੀ ਰਾਤ ਦਾ ਸਮਾਂ ਹੋਇਆ, ਬਾਬਾ ਮੋਤੀ ਰਾਮ ਜੀ ਨੇ ਮਾਤਾ ਜੀ ਨੂੰ ਕੁਝ ਖਾਣ ਦੇ ਵਾਸਤੇ ਦਿੱਤਾ, ਨਾਲ ਦੁੱਧ ਵੀ ਪਿਲਾਇਆ। ਸਤਿਗੁਰੂ ਜੀ ਦੇ ਬਾਰੇ ਮਾਤਾ ਜੀ ਨਾਲ ਗੱਲਾਂ ਵੀ ਕਰਦਾ ਹੈ ਬਾਬਾ ਮੋਤੀ ਰਾਮ ਜੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਾਤਾ ਜੀ ਕੀ ਹੋਇਆ, ਕਿਵੇਂ ਹੋਇਆ, ਤੁਹਾਡਾ ਪਰਿਵਾਰ ਵਿਛੋੜਾ ਕਿਵੇਂ ਪਿਆ, ਸਾਰੀ ਗੱਲਾਂ ਬਾਤਾਂ ਕਰਦੇ ਨੇ। ਇੱਕ ਤੇ ਉੱਤੋਂ ਡਰ ਵੀ ਮੌਤ ਦਾ ਹੈ ਵੀ ਜੇ ਬਾਹਲਾ ਚਿਰ ਵੀ ਨਹੀਂ ਬੈਠ ਸਕਦੇ। ਤੇ ਉਹ ਜਿਹੜੇ ਗਲਾਸਾਂ ਦੇ ਵਿੱਚ ਦੁੱਧ ਪੀਤਾ ਉਹ ਅੱਜ ਵੀ ਫਤਿਹਗੜ੍ਹ ਸਾਹਿਬ ਪਏ ਨੇ। ਜਿਹੜੇ ਸਰਹੰਦ ਜਾਂਦੇ ਨੇ ਉਹਨਾਂ ਨੇ ਦੇਖਿਆ ਹੈ ਫਤਿਹਗੜ੍ਹ ਸਾਹਿਬ ਉਹ ਗਲਾਸ ਅੱਜ ਵੀ ਪਏ ਨੇ, ਉਹ ਜਗ੍ਹਾ ਵੀ ਹੈ। ਹਾਂ, ਉਹ ਉਹ ਕਹਿ ਸਕਦੇ ਹਾਂ ਵੀ ਪਰ ਕੁਝ ਇਹੋ ਜਿਹੇ ਲੋਕਾਂ ਨੇ ਉਹ ਜਿਹੜਾ ਠੰਡਾ ਬੁਰਜ ਪੁਰਾਣਾ ਸੀ ਉਹਨੂੰ ਢਾਹ ਕੇ ਉੱਥੇ ਨਵਾਂ ਬਣਾ ਦਿੱਤਾ।
ਠੰਡਾ ਬੁਰਜ ਦੀ ਦਿੱਖ ਬਦਲ ਦਿੱਤੀ, ਬਣਾ ਦਿੱਤਾ, ਉਹ ਪੁਰਾਣਾ ਢਾਹ ਦਿੱਤਾ। ਇਤਿਹਾਸ ਬਹੁਤ ਮਿਟਾਇਆ ਜਾ ਰਿਹਾ ਹੈ, ਸੱਚ ਨੂੰ ਦਬਾਇਆ ਜਾ ਰਿਹਾ ਹੈ। ਚਲੋ ਉਹ ਇੱਕ ਵੱਖਰਾ ਮੈਟਰ ਹੈ, ਆਪਾਂ ਉੱਧਰਲੇ ਪਾਸੇ ਨਹੀਂ ਜਾਣਾ ਕਿਉਂਕਿ ਆਪਣਾ ਸਮਾਂ ਇਤਿਹਾਸ ਦਾ ਚੱਲ ਰਿਹਾ ਹੈ। ਤੇ ਸਾਧ ਸੰਗਤ ਜੀ, ਚਲੋ ਰਹੋ ਵਿਚਾਰ ਅੱਗੇ ਜਾ ਕੇ ਜਦੋਂ ਹੁਣ ਬਾਬਾ ਮੋਤੀ ਰਾਮ ਜੀ ਦੁੱਧ ਪਿਲਾਉਂਦੇ ਨੇ, ਦੁੱਧ ਪਿਲਾਉਣ ਤੋਂ ਬਾਅਦ ਦੇ ਵਿੱਚ ਆਪਣੇ ਵਾਪਸ ਘਰ ਚਲੇ ਜਾਂਦੇ ਨੇ। ਤੇ ਇਹ ਰਾਤ ਮਾਤਾ ਗੁਜਰ ਕੌਰ ਦੀ ਜਿਹੜੀ ਦਸ ਤੇ ਗਿਆਰਾਂ ਪੋਹ ਦੀ ਸਾਂਝੀ ਰਾਤ ਹੈ, ਪਿਛਲੀ ਰਾਤ ਜਿਹੜੇ ਪਿਛਲੇ ਦਿਨ ਦੇ ਵਿੱਚ ਰਾਤ ਲੰਘ ਚੁੱਕੀ ਹੈ। ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦਿਆਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਸ਼ਹੀਦੀਆਂ ਬਾਰੇ, ਗੁਰਬਾਣੀ ਬਾਰੇ ਬਾਣੀ ਸਿਖਾਉਂਦੇ ਨੇ, ਸਤਿਗੁਰੂ ਜੀ ਦੇ ਬਾਰੇ ਦੱਸਦੇ ਨੇ ਵੀ ਤੁਹਾਡੇ ਦਾਦਾ ਪਿਤਾ ਜੀ ਇੱਦਾਂ ਦੇ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ, ਤੁਹਾਡੇ ਜਿਹੜੇ ਪੜਦਾਦਾ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਉਹ ਇੱਦਾਂ ਦੇ ਸੀ। ਹਰ ਇੱਕ ਗੱਲ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਸਿਖਾਈ ਜਾਂਦੀ ਹੈ। ਤੇ ਜਦੋਂ ਸਿਖਾਈ ਜਾਂਦੀ ਹੈ ਨਾ ਸਾਹਿਬਜ਼ਾਦਿਆਂ ਨੂੰ, ਹਰ ਇੱਕ ਗੱਲ ਦੱਸੀ ਜਾਂਦੀ ਹੈ। ਤੇ ਸਾਹਿਬਜ਼ਾਦੇ ਵੀ ਬੜੇ ਆਪਾਂ ਕਹਿ ਦਈਏ ਵੀ ਸਤਿਕਾਰ ਦੇ ਨਾਲ ਸਾਰਾ ਇਤਿਹਾਸ ਸਰਵਣ ਕਰਦੇ ਨੇ, ਸਾਰੀ ਗੱਲਬਾਤ ਸੁਣਦੇ ਨੇ। ਇੱਦਾਂ ਕਰਦਿਆਂ ਹੋਇਆਂ ਮਾਤਾ ਗੁਜਰ ਕੌਰ ਜੀ ਵਿਚਾਲੇ ਬੈਠੇ ਨੇ ਤੇ ਦੋਨੇ ਪਾਸੇ ਇੱਕ ਸੱਜੇ ਇੱਕ ਖੱਬੇ ਬੱਚਿਆਂ ਨੂੰ ਬੁੱਕਲ ਦੇ ਵਿੱਚ ਲਿਆ ਹੋਇਆ ਹੈ, ਆਪਣੇ ਸਰੀਰ ਦੀ ਗਰਮੀ ਦੇ ਨਾਲ ਲਾ ਕੇ ਰੱਖਿਆ ਹੋਇਆ ਹੈ। ਤੇ ਹੁਣ ਸਾਧ ਸੰਗਤ ਜੀ ਇੱਦਾਂ ਹੀ ਰਾਤ ਗੁਜ਼ਰਦੀ ਹੈ, ਜਿਹੜੀ ਗਿਆਰਾਂ ਤੇ ਦਸ ਪੋਹ ਦੀ ਸਾਂਝੀ ਰਾਤ ਗੁਜ਼ਰਦੀ ਹੈ। ਸਵੇਰ ਵੇਲਾ ਹੁੰਦਾ ਹੈ, ਜਿਹੜਾ ਕੱਲ੍ਹ ਦੀ ਸਵੇਰ ਚੜ੍ਹੀ ਸੀ, ਸਵੇਰ ਵੇਲਾ ਹੁੰਦਾ ਹੈ। ਸਵੇਰ ਵੇਲੇ ਜਾ ਕੇ ਮਾਤਾ ਗੁਜਰ ਕੌਰ ਜੀ ਨਿਤਨੇਮ ਕਰਦੇ ਨੇ, ਬਾਣੀ ਪੜ੍ਹਦੇ ਨੇ, ਆਸਾ ਜੀ ਦੀ ਵਾਰ ਦੀ ਬਾਣੀ ਪੜ੍ਹੀ ਜਾਂਦੀ ਹੈ ਤੇ ਨਿਤਨੇਮ ਕੀਤਾ ਜਾਂਦਾ ਹੈ। ਸਾਹਿਬਜ਼ਾਦੇ ਵੀ ਨਾਲ ਕਰਦੇ ਨੇ, ਚਲੋ ਜਿੰਨਾ ਕੁ ਸੰਥਿਆ ਕੀਤੀ ਹੈ ਸਾਰੀ ਬਾਣੀ ਪੜ੍ਹਦੇ ਨੇ। ਉਸ ਤੋਂ ਬਾਅਦ ਦੇ ਵਿੱਚ ਬੱਚਿਆਂ ਨੂੰ ਮਾਤਾ ਜੀ ਫੇਰ ਉਹੀ ਦੁਬਾਰਾ ਦੁਹਰਾਉਂਦੇ ਨੇ, ਇਤਿਹਾਸ ਸੁਣਾਇਆ ਜਾਂਦਾ ਹੈ, ਗੱਲਾਂ ਬਾਤਾਂ ਕਰਦੇ ਨੇ। ਨਾਲੇ ਵੀ ਦੱਸਿਆ ਵੀ ਤੁਹਾਡੇ ਦਾਦਾ ਪਿਤਾ ਨੇ ਇਹਨਾਂ ਦੇ ਔਰੰਗਜ਼ੇਬ ਦੇ ਜ਼ੁਲਮਾਂ ਦੇ ਅੱਗੇ ਸੀਸ ਨਹੀਂ ਝੁਕਾਇਆ, ਆਪਣਾ ਸੀਸ ਕਲਮ ਕਰਵਾ ਲਿਆ, ਭਾਵ ਆਪਣਾ ਸੀਸ ਕਟਾ ਦਿੱਤਾ। ਇਸ ਕਰਕੇ ਪੋਤਰਿਓ, ਤੁਹਾਡੇ ਦੇ ਉੱਤੇ ਤੁਹਾਡੇ ਦਾਦੇ ਪਿਤਾ ਦੀ ਇੰਨੀ ਮਿਹਰ ਹੈ ਵੀ ਤੁਸੀਂ ਵੀ ਇਹਨਾਂ ਦੀਆਂ ਜ਼ੁਲਮਾਂ ਅੱਗੇ ਸੀਸ ਨਾ ਝੁਕਾਇਓ, ਇਹਨਾਂ ਦੇ ਅੱਗੇ ਸੀਸ ਨਾ ਝੁਕਾਇਓ। ਤੇ ਇਸ ਕਰਕੇ ਸੀਸ ਜਿਹੜਾ ਹੈ ਤੁਹਾਡਾ ਇੱਕੋ ਇੱਕ ਧੰਨ ਗੁਰੂ ਆਪਣੇ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਝੁਕਣਾ ਚਾਹੀਦਾ ਹੈ। ਸੀਸ ਤੁਹਾਡਾ ਲਾਹ ਦਿੱਤਾ ਜਾਏ, ਪਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ।
ਤੁਹਾਡੇ ਪਿਤਾ ਜੀ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਜਿਹੜੇ ਤੁਰਕ ਨੇ, ਤੁਰਕ ਭਾਵ ਇਸ ਜਿਹੜੇ ਇਹ ਇਸਲਾਮ ਧਰਮ ਵਾਲੇ ਨੇ, ਇਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ। ਇਹਨਾਂ ਦੀ ਖਾਤਰ ਸਾਡੇ ਦਾਦਾ ਪਿਤਾ ਸਤਿਗੁਰੂ ਜੀ ਨੇ ਬੜਾ ਕੁਝ ਕੀਤਾ, ਪਰ ਨਾ ਸਾਰੇ ਪਰ ਉਪਕਾਰ ਭੁੱਲ ਗਏ, ਇਹਨਾਂ ਨੇ ਆਪਣੇ ਤੇ ਹਮਲਾ ਕੀਤਾ। ਇਸ ਕਰਕੇ ਕਦੇ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਓ, ਕਦੇ ਵੀ ਨਾ ਆਇਓ ਇਹਨਾਂ ਦੀਆਂ ਗੱਲਾਂ ਦੇ ਵਿੱਚ। ਇੱਦਾਂ ਦੀਆਂ ਗੱਲਾਂ ਸੁਣਾਉਂਦੇ ਨੇ। ਸਮਾਂ ਹੁੰਦਾ ਤਕਰੀਬਨ ਸਵੇਰ ਦਾ, ਜਿਵੇਂ ਆਪਾਂ ਕਹਿ ਦਈਏ ਚਲੋ ਅੱਜ ਦੇ ਸਮੇਂ ਦੇ ਵਿੱਚ ਅੱਠ ਨੌ ਦਾ ਸਮਾਂ ਲਾ ਲਓ ਸਵੇਰ ਦਾ। ਸਵੇਰ ਦਾ ਜਦੋਂ ਸਮਾਂ ਆਉਂਦਾ ਹੈ ਤੇ ਵਜੀਦ ਖਾਨ ਦੀ ਕਚਹਿਰੀ ਲੱਗਦੀ ਹੈ। ਹੁਣ ਕਚਹਿਰੀ ਦੇ ਵਿੱਚ ਮਤਾ ਪਕਾਇਆ ਜਾਂਦਾ ਹੈ ਵੀ ਜੇ ਆਪਾਂ ਇਹ ਆਪਾਂ ਇੱਕ ਥੋੜ੍ਹੀ ਜਿਹੀ ਗੱਲ ਪਹਿਲਾਂ ਕਚਹਿਰੀ ਦੀ ਕਰ ਲਈਏ, ਕਿਉਂਕਿ ਫਿਰ ਇਤਿਹਾਸ ਚੰਗੀ ਤਰ੍ਹਾਂ ਗੱਲ ਸਮਝ ਆ ਜਾਏਗੀ। ਹੁਣ ਕਚਹਿਰੀ ਲੱਗਣ ਤੋਂ ਪਹਿਲਾਂ, ਬੱਚਿਆਂ ਨੂੰ ਲਿਆਉਣ ਤੋਂ ਪਹਿਲਾਂ ਬੱਚਿਆਂ ਨੂੰ ਲਿਆਉਣ ਤੋਂ ਪਹਿਲਾਂ ਇੱਕ ਮੀਟਿੰਗ ਕੀਤੀ ਜਾਂਦੀ ਹੈ। ਮੀਟਿੰਗ ਦੇ ਵਿੱਚ ਉਹੀ ਸੇਮ ਤਰੀਕਾ, ਸਾਮ ਦਾਮ ਦੰਡ ਭੇਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਮੀਟਿੰਗ ਦੇ ਵਿੱਚ ਇੱਕ ਦੂਜੇ ਨਾਲ ਗੱਲਾਂ ਇਹ ਕੀਤੀਆਂ ਜਾਂਦੀਆਂ, ਵਜੀਦ ਖਾਨ ਜਿਹੜਾ ਹੈ ਉਹ ਗੱਲਾਂ ਇਹ ਕਰਦਾ ਹੈ ਵੀ ਦੇਖੋ ਜੇ ਆਪਾਂ ਮਾਤਾ ਨੂੰ ਜਾਂ ਬੱਚਿਆਂ ਨੂੰ ਤਿੰਨਾਂ ਨੂੰ ਲਿਆਂਦਾ, ਕਚਹਿਰੀ ਦੇ ਵਿੱਚ ਪੇਸ਼ ਕੀਤਾ, ਹੋ ਸਕਦਾ ਵੀ ਮਾਤਾ ਦੀ ਉਮਰ ਹੁਣ ਬਜ਼ੁਰਗ ਹੈ, ਨਾ ਮੰਨੇ ਤੇ ਆਪਣੇ ਪੋਤਿਆਂ ਨੂੰ ਵੀ ਨਾਲ ਮੰਨਣ ਦੇ ਨਾ ਦੇਵੇ, ਤੇ ਜੇ ਇਹ ਨਾ ਮੰਨੇ ਤੇ ਆਪਣੀ ਤੇ ਅੱਗੇ ਹੀ ਬੜੀ ਬੇਇੱਜ਼ਤੀ ਹੋ ਗਈ। ਆਪਣੀ ਵਜੀਦ ਖਾਨ ਆਪਣੀ ਔਰੰਗਜ਼ੇਬ ਦੇ ਕੋਲ ਬੜੀ ਬੇਇੱਜ਼ਤੀ ਹੋ ਗਈ ਵੀ ਇੰਨਾ ਚਿਰ ਘੇਰਾ ਪਾਈ ਰੱਖਿਆ, ਇੰਨੀ ਜੰਗ ਵੀ ਲੜੀ, ਇੰਨੀ ਫੌਜ ਵੀ ਆਪਾਂ ਆਪਣੀ ਮਰਵਾ ਲਈ, ਇੰਨੀ ਸ਼ਹੀਦ ਕਰਵਾ ਲਈ, ਫੌਜ ਵੀ ਮਰ ਗਈ ਆਪਣੀ, ਇੰਨਾ ਘਾਟਾ ਪਿਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਾ ਤੇ ਸ਼ਹੀਦ ਕਰ ਸਕੇ, ਨਾ ਆਪਾਂ ਗ੍ਰਿਫਤਾਰ ਕਰ ਸਕੇ। ਵੀ ਇੰਨਾ ਕੁਝ ਹੋਇਆ ਪਰ ਅਸੀਂ ਗੁਰੂ ਸਾਹਿਬ ਜੀ ਦਾ ਵਿਗਾੜ ਕੁਝ ਨਹੀਂ ਸਕੇ। ਹੁਣ ਮੌਕਾ ਮਿਲਿਆ, ਹੁਣ ਮੌਕਾ ਮਿਲਿਆ ਵੀ ਜੇ ਸਾਡੇ ਧਰਮ ਦੇ ਵਿੱਚ ਆਉਣ ਵਾਸਤੇ ਸਾਹਿਬਜ਼ਾਦੇ ਹੀ ਮੰਨ ਜਾਣ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਹੀ ਸਾਡੇ ਧਰਮ ਦੇ ਵਿੱਚ ਆਉਣ ਵਾਸਤੇ, ਇਸਲਾਮ ਧਰਮ ਕਬੂਲ ਕਰਨ ਵਾਸਤੇ ਜੇ ਮੰਨ ਜਾਣ, ਤੇ ਸਾਡਾ ਜਿਹੜਾ ਹੈ ਉਹ ਇੰਨਾ ਕੁਝ ਕੀਤਾ ਸਫਲ ਹੋ ਜਾਏਗਾ। ਵੀ ਚਲੋ ਕੁਛ ਨਾ ਕੁਛ ਤੇ ਮੰਨਿਆ, ਵੀ ਆਪਾਂ ਉਹਨਾਂ ਨੂੰ ਬਹੁਤਾ ਡਰਾਉਣਾ ਵੀ ਨਹੀਂ ਤੇ ਬਹੁਤਾ ਧਮਕਾਉਣਾ ਵੀ ਨਹੀਂ। ਇਹ ਪਹਿਲੀ ਜਿਹੜੀ ਹੈ ਪਹਿਲੀ ਪੇਸ਼ੀ ਹੋਣੀ ਹੈ ਜੀ ਬੱਚਿਆਂ ਦੀ ਵਜੀਦ ਖਾਨ ਦੀ ਕਚਹਿਰੀ ਦੇ ਵਿੱਚ। ਹੁਣ ਨਾਲ ਇਹ ਵੀ ਕੀਤਾ ਗਿਆ, ਰਾਤੇ ਰਾਤ ਦੇ ਵਿੱਚ ਇੱਕ ਦਰਵਾਜ਼ਾ ਸੀ, ਦਰਵਾਜ਼ੇ ਦੇ ਵਿੱਚ ਬਿਲਕੁਲ ਛੋਟੀ ਜਿਹੀ ਮੋਰੀ ਰਖਾਈ ਗਈ, ਜਿਹਨੂੰ ਆਪਾਂ ਟਾਕੀ ਕਹਿ ਸਕਦੇ ਹਾਂ। ਛੋਟੀ ਜਿਹੀ ਟਾਕੀ ਜਿਹਦੇ ਵਿੱਚ ਦੀ ਬੰਦਾ ਕੀ ਬੱਚਾ ਵੀ ਕੋਡਾ ਹੋ ਕੇ ਲੰਘਣਾ ਪਏਗਾ।
ਸਿਰ ਝੁਕਾ ਕੇ ਲੰਘਣਾ ਪਏਗਾ। ਤੇ ਨਾਲੇ ਇਹ ਮੀਟਿੰਗ ਪਕਾਈ ਗਈ ਵੀ ਜਦੋਂ ਸਾਹਿਬਜ਼ਾਦੇ ਸਿਰ ਝੁਕਾ ਕੇ ਅੰਦਰ ਲੰਘਣ ਲੱਗੇ ਇਸ ਟਾਕੀ ਵਿੱਚ ਦੀ, ਤੇ ਆਪਾਂ ਸਾਰਿਆਂ ਨੇ ਰੌਲਾ ਪਾ ਦੇਣਾ ਜੀ, ਤਾੜੀਆਂ ਮਾਰ ਦਿਓ ਉੱਚੀ ਉੱਚੀ, ਰੌਲਾ ਪਾ ਦਿਓ ਵੀ ਬੱਚੇ ਜੀ ਸੀਸ ਝੁਕਾ ਗਏ, ਬੱਚੇ ਮੰਨ ਗਏ ਜੀ, ਬੱਚਿਆਂ ਨੇ ਸੀਸ ਝੁਕਾ ਦਿੱਤਾ। ਵਜੀਦ ਖਾਨ ਦੀ ਕਚਹਿਰੀ ਦੇ ਵਿੱਚ ਸਾਰਾ ਕੁਝ ਇੱਧਰ ਰੌਲਾ ਪਾ ਦਿਓ ਵੀ ਜਦੋਂ ਰੌਲਾ ਪਾ ਗਿਆ, ਹੋ ਸਕਦਾ ਵੀ ਬੱਚੇ ਜਿਹੜੇ ਨੇ ਉਹ ਘਬਰਾ ਜਾਣ, ਆਪਣਾ ਜਿਹੜਾ ਹੈ ਹੌਸਲਾ ਉਹਨਾਂ ਦਾ ਡਿੱਗ ਪਏਗਾ। ਹੌਸਲਾ ਡਿੱਗ ਪਿਆ, ਜਦੋਂ ਹੌਸਲਾ ਡਿੱਗਿਆ ਤੇ ਆਪਣਾ ਜਿਹੜਾ ਜ਼ੋਰ ਉਹਨਾਂ ਤੇ ਵੱਧ ਜਾਏਗਾ। ਵੀ ਜਦੋਂ ਬੱਚਿਆਂ ਦਾ ਹੌਸਲਾ ਡਿੱਗ ਪਿਆ, ਬਸ ਸਾਰਿਆਂ ਨੇ ਮਤਾ ਪਕਾਇਆ। ਦੋ ਸਿਪਾਹੀ ਲੈਣ ਵਾਸਤੇ ਆਉਂਦੇ ਨੇ, ਹੱਥਾਂ ਦੇ ਵਿੱਚ ਵਰਛੇ ਤੇ ਕਿਰਪਾਨਾਂ ਢਾਲਾਂ ਆਦਿਕ ਲੱਗੀਆਂ ਹੋਈਆਂ ਨੇ ਸਰੀਰ ਤੇ, ਬਰਛੇ ਵੀ ਦੋਨਾਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਨੇ। ਦੋਨੇ ਦੋ ਸਿਪਾਹੀ ਆਉਂਦੇ ਨੇ ਬੱਚਿਆਂ ਨੂੰ ਲੈਣ ਵਾਸਤੇ। ਮਾਤਾ ਗੁਜਰ ਕੌਰ ਜੀ ਨੂੰ ਆ ਕੇ ਕਹਿੰਦੇ, ਮਾਤਾ ਜੀ ਬੱਚਿਆਂ ਨੂੰ ਲੈ ਕੇ ਜਾਣਾ, ਕਚਹਿਰੀ ਦੇ ਵਿੱਚ ਬੁਲਾਇਆ। ਤੇ ਮਾਤਾ ਗੁਜਰ ਕੌਰ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ, ਲੈ ਜਿਓ, ਪਰ ਗੱਲ ਤੇ ਇਹ ਹੈ ਵੀ ਇਹ ਤੇ ਬੱਚੇ ਨੇ, ਸੱਤ ਤੇ ਨੌ ਸਾਲ ਦੀ ਇਹਨਾਂ ਦੀ ਉਮਰ ਹੈ, ਇਹਨਾਂ ਨੂੰ ਕੀ ਪਤਾ, ਤੁਸੀਂ ਜੋ ਲੈ ਕੇ ਜਾਣਾ ਜਾਂ ਜੋ ਕਰਨਾ ਹੈ ਜਾਂ ਜੋ ਪੁੱਛਣਾ ਦੱਸਣਾ ਹੈ ਉਹ ਤੁਸੀਂ ਮੇਰੇ ਤੋਂ ਪੁੱਛੋ, ਮੈਨੂੰ ਲੈ ਜਾਓ। ਕਹਿੰਦੇ ਨਾ ਮਾਤਾ ਜੀ, ਸਾਡੀ ਤੇ ਡਿਊਟੀ ਹੈ, ਸਾਡੀ ਤੇ ਮਜਬੂਰੀ ਹੈ, ਸਾਨੂੰ ਹੁਕਮ ਜਿਹੜਾ ਜਹਾਂਪਨਾਹ ਦਾ ਹੁਕਮ ਹੋਇਆ ਹੈ ਉਹ ਅਸੀਂ ਬੱਚਿਆਂ ਨੂੰ ਲੈ ਕੇ ਜਾਣ ਦਾ ਹੋਇਆ, ਵੀ ਦੋਨੇ ਬੱਚਿਆਂ ਨੂੰ ਲੈ ਕੇ ਜਾਣਾ, ਮਾਤਾ ਨੂੰ ਨਹੀਂ ਲੈ ਕੇ ਆਉਣਾ। ਤੇ ਸਾਧ ਸੰਗਤ ਜੀ, ਚਲੋ ਇਤਿਹਾਸ ਅੱਗੇ ਤੋਰੀਏ। ਮਾਤਾ ਗੁਜਰ ਕੌਰ ਜੀ ਨੇ ਦੋਨੇ ਬੱਚਿਆਂ ਨੂੰ ਬੜਾ ਪ੍ਰੇਮ ਕੀਤਾ ਆਪਣੀ ਛਾਤੀ ਦੇ ਨਾਲ, ਜਿਵੇਂ ਆਪਾਂ ਕਹਿ ਦਈਏ ਵੀ ਗਲਵੱਕੜੀ ਦੇ ਵਿੱਚ ਲਿਆ, ਪ੍ਰੇਮ ਦੇ ਨਾਲ ਉਹਨਾਂ ਨੂੰ ਚੁੰਮਿਆ। ਤੇ ਨਾਲ ਇਹ ਵੀ ਕਿਹਾ ਵੀ ਪੁੱਤਰੋ ਦੇਖਿਓ ਕਿਤੇ ਤੁਹਾਡੇ ਦਾਦੇ ਦੀ, ਤੁਹਾਡੇ ਪਿਤਾ ਦੀ ਚਿੱਟੀ ਪੱਗ ਨੂੰ ਦਾਗ ਨਾ ਲੱਗ ਜਾਏ, ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਡੋਲ ਜਾਓ ਧਰਮ ਦੇ ਉੱਤੋਂ, ਇਹ ਨਾ ਹੋਵੇ ਵੀ ਤੁਸੀਂ ਕਿਤੇ ਡੋਲ ਜਾਓ, ਤੁਹਾਡਾ ਧਰਮ ਜਿਹੜਾ ਹੈ ਉਹ ਡੋਲ ਜਾਏ। ਇਸ ਕਰਕੇ ਤੁਸੀਂ ਕੋਸ਼ਿਸ਼ ਇਹ ਕਰਿਓ ਵੀ ਤੁਹਾਡਾ ਸਿਰ ਸਿਰਫ ਤੋਂ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਝੁਕਣਾ ਚਾਹੀਦਾ ਹੈ। ਸਾਧ ਸੰਗਤ ਜੀ, ਇੰਨੀਆਂ ਗੱਲਾਂ ਕਰਕੇ ਮਾਤਾ ਗੁਜਰ ਕੌਰ ਜੀ ਨੇ ਬੱਚਿਆਂ ਨੂੰ ਸਿਪਾਹੀਆਂ ਨਾਲ ਤੋਰ ਦਿੱਤਾ ਪਹਿਲੀ ਪੇਸ਼ੀ ਦੇ ਵਾਸਤੇ ਗਿਆਰਾਂ ਪੋਹ ਦੇ ਦਿਨ ਵਾਲੇ ਦਿਨ, ਕੱਲ੍ਹ ਦਾ ਜਿਹੜਾ ਦਿਨ ਬਤੀਤ ਹੋ ਚੁੱਕਿਆ ਹੈ। ਹੁਣ ਸਿਪਾਹੀ ਲੈ ਕੇ ਜਾਂਦੇ ਨੇ, ਰਾਸਤੇ ਦੇ ਵਿੱਚ ਜਾਂਦਿਆਂ ਹੋਇਆਂ, ਵੈਸੇ ਤੇ ਹੈ ਕੋਈ ਬਾਹਲੀ ਦੂਰ ਨਹੀਂ, ਨੇੜੇ ਹੀ ਹੈ, ਥੋੜ੍ਹੀ ਦੂਰ ਇਹ ਜਦੋਂ ਬੁਰਜ ਤੋਂ ਥੱਲੇ ਉਤਰਿਆ, ਇਹ ਕਚਹਿਰੀ ਦੇ ਵਿੱਚ ਜਾਣ ਤੋਂ ਪਹਿਲਾਂ ਰਾਸਤੇ ਦੇ ਵਿੱਚ ਸਿਪਾਹੀ ਬੱਚਿਆਂ ਨੂੰ ਕਹਿੰਦੇ ਨੇ, ਕਹਿੰਦੇ ਦੇਖ ਬੱਚਿਓ, ਜਿਹੜੀ ਤੁਹਾਡੀ ਦਾਦੀ ਹੈ ਇਹਨਾਂ ਦੀ ਉਮਰ ਤੇ ਹੁਣ ਬਜ਼ੁਰਗ ਹੋ ਚੁੱਕੀ ਹੈ, ਇਹ ਤੇ ਉਮਰ ਬਜ਼ੁਰਗ ਹੋ ਚੁੱਕੇ ਨੇ, ਇਹ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਾਰੀਆਂ ਖੁਸ਼ੀਆਂ ਗਮੀਆਂ ਦੇਖ ਚੁੱਕੇ ਨੇ। ਹੁਣ ਤੁਹਾਡਾ ਜਿਹੜਾ ਹੈ ਸਮਾਂ, ਤੁਹਾਡਾ ਜਿਹੜਾ ਸਮਾਂ ਹੈ, ਉਹ ਆਉਣ ਵਾਲਾ ਸਮਾਂ ਇੱਦਾਂ ਦਾ ਹੈ। ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਉਹ ਤੁਹਾਡਾ ਚੰਗਾ ਹੈ। ਇਸ ਕਰਕੇ ਤੁਸੀਂ ਇੱਦਾਂ ਕਰੋ ਵੀ ਜਿਹੜਾ ਤੁਹਾਡਾ ਹੁਣ ਆਉਣਾ, ਉਹ ਤੇ ਭਵਿੱਖ ਹਜੇ ਆਉਣ ਵਾਲਾ ਹੈ। ਭਵਿੱਖ ਜਿਹੜਾ ਹੈ ਤੁਹਾਡਾ ਆਉਣ ਵਾਲਾ, ਤੇ ਉਹ ਚੰਗਾ ਹੈ। ਇਸ ਕਰਕੇ ਤੁਸੀਂ ਵਜੀਦ ਖਾਨ ਨੂੰ ਜਾਣ ਸਾਰ ਆਪਣਾ ਸਲਾਮ ਕਰਿਓ, ਉਹਨਾਂ ਦੇ ਅੱਗੇ ਸੀਸ ਝੁਕਾ ਦਿਓ, ਤੁਹਾਨੂੰ ਬੜਾ ਕੁਝ ਇਨਾਮ ਮਿਲੇਗਾ। ਵੱਡੇ ਵੱਡੇ ਅਹੁਦੇ ਇਨਾਮ ਦੇ ਵੱਲੋਂ ਅਸੀਂ ਦਵਾ ਦੇਵਾਂਗੇ, ਤੁਹਾਨੂੰ ਅਹੁਦੇ ਦਵਾਏ ਜਾਣਗੇ, ਵੱਡੇ ਵੱਡੇ ਅਹੁਦੇ ਮਿਲਣਗੇ। ਜੇ ਵਜੀਦ ਖਾਨ ਤੁਹਾਨੂੰ ਖੁਸ਼ ਹੋ ਗਿਆ ਤਾਂ ਔਰੰਗਜ਼ੇਬ ਦੇ ਕੋਲੋਂ, ਬਾਦਸ਼ਾਹ ਦੇ ਕੋਲੋਂ ਵੀ ਤੁਹਾਨੂੰ ਅਹੁਦੇ ਦਵਾ ਦਿੱਤੇ ਜਾਣਗੇ। ਤੁਹਾਡਾ ਰਾਜ ਭਾਗ ਚੱਲੇਗਾ ਇਸ ਦੁਨੀਆ ਦੇ ਵਿੱਚ। ਪਰ ਤੁਸੀਂ ਇੱਦਾਂ ਕਰਿਓ।